ਸਤਿ ਸ਼੍ਰੀ ਅਕਾਲ ਦੋਸਤੋ, ਥੋੜ੍ਹੇ ਜਿਹੇ ਗੈਪ ਤੋਂ ਬਾਅਦ ਜੁੜੇ ਹਾਂ ਅੱਜ ਤੇ ਕਹਾਣੀ ਤੁਹਾਡੇ ਲਈ ਲੈ ਕੇ ਆਇਆ, ਤੁਹਾਨੂੰ ਪਸੰਦ ਆਊਗੀ ਹਰ ਵਾਰ ਵਾਂਗੂ। ਥੋੜ੍ਹਾ ਜਿਹਾ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ ਵੀਡੀਓਜ਼ ਨੂੰ ਅੱਗੇ ਤੇ ਵੱਧ ਤੋਂ ਵੱਧ ਸਪੋਰਟ ਕਰੋ ਜੀ ਇਸ ਨਵੇਂ ਚੈਨਲ ਨੂੰ ਵੀ, ਜਿੱਦਾਂ ਤੁਸੀਂ Pal Gurinder ਵਾਲੇ ਨੂੰ ਕਰਦੇ ਹੋ। ਇਹੀ ਬੇਨਤੀ ਆ ਜੀ। ਆਜੋ ਸ਼ੁਰੂ ਕਰਦੇ ਹਾਂ ਵੀਡੀਓ। ਇੱਕ ਕਹਾਣੀ ਆ ਜੀ, ਬਜ਼ੁਰਗ ਬੰਦਾ ਨਾ ਤਿੰਨ ਥੈਲੇ ਲੈ ਕੇ ਤੁਰਿਆ ਜਾਂਦਾ ਸੀਗਾ, ਕਾਫੀ ਭਾਰੇ ਭਾਰੇ ਥੈਲੇ ਸੀਗੇ। ਹੁਣ ਤੁਰੇ ਜਾਂਦੇ ਨੂੰ ਇੱਕ ਬੰਦਾ ਮਿਲਦਾ, ਨੌਜਵਾਨ ਸੀਗਾ ਉਹ, ਤਾਂ ਉਹਨੂੰ ਆਵਾਜ਼ ਮਾਰ ਲੈਂਦਾ ਬੁੜਾ ਬੰਦਾ ਵੀ ਆ ਜਿਹੜਾ ਝੋਲਾ ਸਭ ਤੋਂ ਭਾਰੀ ਆ ਵੀ ਤੂੰ ਮੇਰਾ ਇਹ ਫੜ ਲੇਗਾ, ਮੈਨੂੰ ਉਹ ਥੋੜ੍ਹਾ ਜਿਹਾ ਅੱਗੇ ਜਾ ਕੇ ਨਾ ਮੇਰਾ ਪਿੰਡ ਆਉਂਦਾ ਵਾ ਵੀ ਉੱਥੇ ਤੱਕ ਛੱਡ ਦੇ ਵੀ ਤੇਰਾ ਭਲਾ ਹੋਊਗਾ। ਉਹ ਮੁੰਡਾ ਕਹਿੰਦਾ ਜੀ ਠੀਕ ਆ, ਕੋਈ ਗੱਲ ਨਹੀਂ। ਉਹ ਭਾਰੀ ਵਾਲਾ ਜਿਹੜਾ ਥੈਲਾ ਵਾ ਉਹ ਟੰਗ ਕੇ ਦੋਨੋਂ ਚੱਲ ਪੈਂਦੇ ਨੇ ਜੀ। ਅੱਗੇ ਆ ਜਾਂਦੀ ਆ ਜੀ ਨਦੀ। ਹੁਣ ਨਦੀ ਪਾਰ ਕਰਨੀ ਇੱਕ ਬਜ਼ੁਰਗ ਦੇ ਲਈ ਦੋ ਥੈਲੇ ਲੈ ਕੇ ਔਖਾ ਸੀ, ਮੁਸ਼ਕਲ ਸੀ। ਉਹ ਮੁੰਡੇ ਨੂੰ ਕਹਿੰਦਾ ਵੀ ਆ ਮੇਰਾ ਦੂਜਾ ਜਿਹੜਾ ਥੈਲਾ ਵਾ ਤੂੰ ਇਹ ਵੀ ਲੈ ਲੈ ਵੀ ਨਦੀ ਪਾਰ ਹੋ ਜੂ ਮੇਰੇ ਤੋਂ ਸੌਖੀ। ਉਹ ਕਹਿੰਦਾ ਕੋਈ ਗੱਲ ਨਹੀਂ ਜੀ, ਲਿਆਓ ਇਹ ਵੀ ਦੇ ਦਿਓ, ਨਦੀ ਪਾਰ ਕਰਾ ਦਿੰਦਾ ਤੁਹਾਨੂੰ। ਨਦੀ ਪਾਰ ਹੋ ਗਈ ਤਾਂ ਮੁੰਡੇ ਦੇ ਦਿਲ ਦੇ ਵਿੱਚ ਸਵਾਲ ਆਉਂਦਾ ਵੀ ਪੁੱਛਾਂ ਇਹਦੇ ਵਿੱਚ ਹੈ ਕੀ ਆ। ਉਹ ਪੁੱਛ ਲੈਂਦਾ। ਬਜ਼ੁਰਗ ਉਹਨੂੰ ਦੱਸਦਾ ਵੀ ਆ ਜਿਹੜਾ ਝੋਲਾ ਤੇਰੇ ਕੋਲੇ ਸਭ ਤੋਂ ਭਾਰਾ ਵਾ ਇਹਦੇ ਵਿੱਚ ਤਾਂਬੇ ਦੇ ਸਿੱਕੇ ਨੇ, ਜਿਹੜਾ ਉਸ ਤੋਂ ਬਾਅਦ ਚ ਫੜਾਇਆ ਤੈਨੂੰ ਘੱਟ ਭਾਰਾ ਵਾ ਉਹਦੇ ਵਿੱਚ ਚਾਂਦੀ ਦੇ ਸਿੱਕੇ ਨੇ, ਤੇ ਆ ਜਿਹੜਾ ਇੱਕ ਥੈਲਾ ਮੇਰੇ ਕੋਲ ਆ ਇਹਦੇ ਵਿੱਚ ਸੋਨੇ ਦੇ ਸਿੱਕੇ ਨੇ। ਤਾਂ ਉਹ ਮੁੰਡਾ ਕਹਿੰਦਾ ਠੀਕ ਹੈ ਜੀ, ਅੱਗੇ ਚੱਲ ਪੈਂਦੇ ਨੇ। ਹੁਣ ਉਹ ਬੁੜਾ ਜਿਹੜਾ ਸੀਗਾ, ਬਜ਼ੁਰਗ ਆਦਮੀ ਸੀਗਾ, ਉਹਨੂੰ ਬੜਾ ਘੂਰ ਕੇ ਦੇਖ ਰਿਹਾ ਸੀ ਵੀ ਮੈਂ ਇਹਨੂੰ ਦੱਸ ਤਾਂ ਦਿੱਤਾ ਵੀ ਹੁਣ ਇਹਦੇ ਕਿਤੇ ਦਿਲ ਦੇ ਵਿੱਚ ਚੋਰ ਨਾ ਆ ਜੇ। ਉਹ ਮੁੰਡਾ ਇਹ ਗੱਲ ਨੋਟ ਕਰ ਲੈਂਦਾ ਵੀ ਹੁਣ ਬਜ਼ੁਰਗ ਮੇਰੇ ਵੱਲ ਹੋਰ ਨਿਗਾਹ ਨਾਲ ਦੇਖ ਰਿਹਾ, ਤਾਂ ਉਹਨੂੰ ਕਹਿੰਦਾ ਕੋਈ ਨਹੀਂ ਜੀ, ਤੁਸੀਂ ਭਰੋਸਾ ਰੱਖੋ, ਮੈਂ ਬਹੁਤ ਇਮਾਨਦਾਰ ਆਦਮੀ ਆ, ਤੁਹਾਡਾ ਜਿਹੜਾ ਸਮਾਨ ਆ ਤੁਹਾਡੇ ਘਰ ਤੱਕ ਪਹੁੰਚਾਊਂਗਾ। ਬਜ਼ੁਰਗ ਕਹਿੰਦਾ ਠੀਕ ਆ ਜੀ। ਹੁਣ ਅੱਗੇ ਜਾ ਕੇ ਆ ਜਾਂਦਾ ਜੀ ਪਹਾੜ। ਪਹਾੜ ਪਾਰ ਕਰਕੇ ਉਸ ਬਜ਼ੁਰਗ ਦਾ ਘਰ ਸੀਗਾ। ਹੁਣ ਉਹ ਕਹਿੰਦਾ ਬਜ਼ੁਰਗ ਵੀ ਹੁਣ ਪਹਾੜ ਮੇਰੇ ਤੋਂ ਨਹੀਂ ਚੜ੍ਹ ਹੋਣਾ ਝੋਲਾ ਚੱਕ ਕੇ, ਤੂੰ ਆਹ ਝੋਲਾ ਵੀ ਫੜ ਤੇ ਆਪਣੀ ਰਫ਼ਤਾਰ ਦੇ ਨਾਲ ਤੂੰ ਤੁਰਦਾ ਜਾ, ਵੀ ਮੈਨੂੰ ਤੇਰੇ ਤੇ ਭਰੋਸਾ ਵਾ ਤੇ ਮੈਂ ਆਪਣੀ ਚਾਲ ਚੱਲ ਕੇ ਪਹਾੜ ਚੜੂੰਗਾ, ਵੀ ਤੂੰ ਨੌਜਵਾਨ ਆ, ਤੂੰ ਪਹਿਲਾਂ ਪਹੁੰਚ ਜਾਏਗਾ, ਉੱਥੇ ਜਾ ਕੇ ਨਾਲ ਹੀ ਮੇਰਾ ਘਰ ਆ, ਉੱਥੇ ਜਾ ਕੇ ਮੇਰਾ ਇੰਤਜ਼ਾਰ ਕਰ। ਤੇ ਹੁਣ ਜਦੋਂ ਨੌਜਵਾਨ ਜਾ ਰਿਹਾ ਸੀਗਾ, ਬਜ਼ੁਰਗ ਪਿੱਛੇ ਰਹਿ ਗਿਆ, ਤਾਂ ਉਹਦੇ ਦਿਲ ਦੇ ਵਿੱਚ ਲਾਲਚ ਆ ਗਿਆ, ਚੋਰ ਆ ਗਿਆ ਉਹਦੇ ਦਿਲ ਦੇ ਵਿੱਚ। ਉਹ ਤਿੰਨੋਂ ਥੈਲੇ ਲੈ ਕੇ ਉੱਥੋਂ ਭੱਜ ਜਾਂਦਾ ਵਾ ਤੇ ਆਪਣੇ ਘਰੇ ਪਹੁੰਚ ਜਾਂਦਾ ਵਾ। ਘਰੇ ਜਾ ਕੇ ਜਦੋਂ ਉਹ ਤਿੰਨੋਂ ਥੈਲੇ ਖੋਲ੍ਹਦਾ ਤਾਂ ਹੈਰਾਨ ਹੋ ਜਾਂਦਾ, ਉਹਦੇ ਵਿੱਚ ਕੋਈ ਸੋਨੇ ਦੇ ਸਿੱਕੇ ਨਹੀਂ ਸੀ, ਕੋਈ ਚਾਂਦੀ ਦੇ ਸਿੱਕੇ ਨਹੀਂ ਸੀ, ਕੋਈ ਤਾਂਬੇ ਦੇ ਸਿੱਕੇ ਨਹੀਂ ਸੀ। ਉਹਦੇ ਵਿੱਚ ਵੱਡੇ ਵੱਡੇ ਪੱਥਰ ਭਰੇ ਹੋਏ ਸੀ, ਉਹਦੇ ਨਾਲ ਉਹ ਥੈਲੇ ਭਾਰੀ ਸੀ। ਤੇ ਜਦੋਂ ਉਹ ਥੈਲੇ ਖੋਲ੍ਹਦਾ ਵਾ ਤਾਂ ਉੱਤੇ ਇੱਕ ਪਰਚੀ ਜਿਹੜੀ ਵਿੱਚੋਂ ਨਿਕਲਦੀ ਆ, ਉਹਦੇ ਤੇ ਲਿਖਿਆ ਹੋਇਆ ਸੀ ਕਿ ਜੇ ਤੂੰ ਇਮਾਨਦਾਰ ਰਹਿੰਦਾ ਤਾਂ ਤੂੰ ਸੱਚੀ ਜਿਹੜਾ ਆਹ ਜੋ ਚੀਜ਼ ਤੂੰ ਸੋਚ ਕੇ ਥੈਲੇ ਲੈ ਕੇ ਆਇਆ ਉਹ ਤੇਰੇ ਹੋ ਸਕਦੇ ਸੀ, ਕਿਉਂਕਿ ਮੈਂ ਇਸ ਰਾਜ ਦਾ ਇੱਕ ਬਜ਼ੁਰਗ ਰਾਜਾ ਵਾਂ, ਮੈਨੂੰ ਆਪਣਾ ਕੋਈ ਉੱਤਰਾਧਿਕਾਰੀ ਚਾਹੀਦਾ ਸੀ ਤੇ ਮੈਂ ਉਹ ਲੱਭ ਰਿਹਾ ਸੀ ਐਦਾਂ ਤੁਰ ਫਿਰ ਕੇ, ਤੇ ਜੇ ਤੂੰ ਮੇਰੇ ਨਾਲ ਇਹ ਧੋਖਾ ਨਾ ਕਰਦਾ ਤਾਂ ਮੇਰਾ ਉੱਤਰਾਧਿਕਾਰੀ ਤੂੰ ਬਣਦਾ ਤੇ ਤੈਨੂੰ ਜੋ ਕੁਝ ਮਿਲ ਜਾਣਾ ਸੀ ਉਹ ਤੂੰ ਸੋਚ ਵੀ ਨਹੀਂ ਸਕਦਾ। ਇਹ ਪੜ੍ਹ ਕੇ ਉਹ ਮੁੰਡਾ ਬਹੁਤ ਪਛਤਾਉਂਦਾ ਵਾ ਤੇ ਆਪਣੀ ਕੀਤੀ ਗਲਤੀ ਤੇ ਉਹਨੂੰ ਬਹੁਤ ਪਛਤਾਵਾ ਹੁੰਦਾ। ਤੇ ਦੋਸਤੋ, ਕਹਾਣੀ ਦੀ ਸਿੱਖਿਆ ਵੀ ਇਹੀ ਆ ਵੀ ਕਦੇ ਵੀ ਕਿਸੇ ਦਾ ਭਰੋਸਾ ਨਾ ਤੋੜੋ, ਕਦੇ ਵੀ ਕਿਸੇ ਦਾ ਨਜਾਇਜ਼ ਫਾਇਦਾ ਨਾ ਚੱਕੋ ਤੇ ਲਾਲਚ ਜਿਹੜਾ ਬਿਲਕੁਲ ਵੀ ਕਦੇ ਜ਼ਿੰਦਗੀ 'ਚ ਨਾ ਕਰੋ। ਆਪਣੀ ਨੀਤ ਹਮੇਸ਼ਾ ਸਾਫ਼ ਰੱਖੋ। ਹੱਕ ਸੱਚ ਦੀ ਕਮਾਈ ਆ ਜਿਹੜੀ ਉਹ ਸਾਨੂੰ ਖਾਣੀ ਚਾਹੀਦੀ ਆ ਤੇ ਉਹਦਾ ਸਿਲਾ ਤੁਹਾਨੂੰ ਬਹੁਤ ਦੁੱਗਣੇ ਤਿੱਗਣੇ ਤਰੀਕੇ ਦੇ ਨਾਲ ਪਰਮਾਤਮਾ ਜ਼ਰੂਰ ਦਿੰਦਾ। ਨੀਤਾਂ ਸਾਫ਼ ਹੋਣ ਤਾਂ ਮੁਰਾਦਾਂ ਜ਼ਰੂਰ ਮਿਲਦੀਆਂ ਨੇ, ਇਹ ਗੱਲ ਸਾਬਤ ਜ਼ਰੂਰ ਕਰਦੀ ਹੈ ਇਹ ਕਹਾਣੀ। ਬਹੁਤ ਬਹੁਤ ਧੰਨਵਾਦ। ਅਗਲੀ ਵੀਡੀਓ ਦੇ ਵਿੱਚ ਕੋਈ ਹੋਰ ਕਹਾਣੀ ਲੈ ਕੇ ਜਲਦੀ ਮਿਲੂੰਗਾ ਜੀ।